ਮੇਰੇ ਕੋਲ ਸੱਠ ਸੱਤਰ ਬੱਕਰੀਆਂ ਨੇ ਜੀ।
ਕੋਲ ਜੀ।
ਹੁਣ ਮੇਰਾ ਕਾਰੋਬਾਰ ਵੇਚਣ ਦਾ, ਮੰਡੀ ਚੋਂ ਲੈ ਵੀ ਲੈਣਾ ਜੀ, ਵੇਚ ਵੀ ਦਿੰਦਾ।
ਹੂੰ
ਜੇ ਸਪੋਜ਼ ਕਰੋ ਤੀਹ ਹਜ਼ਾਰ ਦੀ ਆਪਾਂ ਬੱਕਰੀ ਲੈਂਦੇ ਹਾਂ ਜੀ, ਵੀ ਪੂਰੀ ਵਧੀਆ ਅੱਜ ਤੀਹ ਹਜ਼ਾਰ ਦੀ ਬੱਕਰੀ ਆਉਂਦੀ ਹੈ ਜੀ, ਉਹ ਸੱਠ ਹਜ਼ਾਰ ਇਨਕਮ ਦਿੰਦੀ ਆ ਸਾਲ 'ਚ।
ਹੂੰ
ਬੱਚੇ ਵੇਚਦਾ ਜੀ, ਮੇਰਾ ਐਂ ਲਾ ਲਓ ਪੰਦਰਾਂ ਹਜ਼ਾਰ ਤੋਂ ਬੱਚਾ ਸਟਾਰਟ ਹੋ ਕੇ ਪੰਜਾਹ ਹਜ਼ਾਰ ਤੱਕ ਬੱਚਾ ਵੇਚਦਾ ਜੀ ਮੈਂ।
ਅੱਛਾ, ਉਹ ਕਾਰਨ ਕੀ ਰਹਿੰਦਾ ਵੀ ਬੱਚਾ ਇੰਨਾ ਵਧੀਆ ਵਿਕਿਆ?
ਹਾਂਜੀ, ਮੈਂ ਕੰਮ ਹੀ ਬਰੀਡ ਤੇ ਕਰਦਾ ਜੀ।
ਠੀਕ ਹੈ। ਹਾਂਜੀ ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel, Facebook page ਦੇ ਉੱਤੇ। ਅੱਜ ਆਪਾਂ ਪਿੰਡ ਸਹੌਲੀ ਨਾਭਾ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਗੱਲਬਾਤ ਕਰਵਾਉਂਦੇ ਹਾਂ ਤੁਹਾਡੀ ਉਸ ਪਰਿਵਾਰ ਦੇ ਨਾਲ, ਕਿਰਤੀ ਪਰਿਵਾਰ ਦੇ ਨਾਲ, ਮਿਹਨਤੀ ਪਰਿਵਾਰ ਦੇ ਨਾਲ। ਸਰਪੰਚ ਸੁਖਜੀਤ ਸਿੰਘ ਜੀ ਅਤੇ ਇਹਨਾਂ ਦੇ ਬੇਟੇ ਆਪਣੇ ਕੋਲ ਬੈਠੇ ਨੇਗੇ। ਆਪਾਂ ਗੱਲਬਾਤ ਕਰੀਏ, ਜਿਵੇਂ ਦਾ ਅੱਜ ਦੇ ਕਿਸਾਨ ਨੂੰ ਹੋਣਾ ਚਾਹੀਦਾ ਉਸੇ ਤਰ੍ਹਾਂ ਦਾ ਹੀ ਇਹ ਪਰਿਵਾਰ ਆ ਤੇ ਇਹਨਾਂ ਨੇ ਸਭ ਕੁਝ ਕਰਕੇ ਵੀ ਵਿਖਾਇਆ। ਆਪਾਂ ਗੱਲਬਾਤ ਕਰੀਏ ਆਪਣੀ ਖੇਤੀਬਾੜੀ ਦੇ ਨਾਲ ਨਾਲ ਕਾਫੀ ਸਾਰਾ ਕਾਰੋਬਾਰ ਆ, ਮਸ਼ੀਨਾਂ ਕੰਬਾਈਨਾਂ ਵਗੈਰਾ ਹੈਗੀਆਂ ਨੇ। ਖੇਤੀਬਾੜੀ ਦੇ ਨਾਲ ਨਾਲ ਇਹਨਾਂ ਨੇ ਕਿੱਤਾ ਸ਼ੁਰੂ ਕੀਤਾ ਬੱਕਰੀਆਂ ਦਾ। ਉਹਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਵੀ ਇਸ ਕਿੱਤੇ ਦੇ ਵਿੱਚ ਕਿਉਂ ਆ ਗਏ ਤੇ ਕਿੱਤਾ ਕਿਵੇਂ ਦਾ ਰਿਹਾ। ਹੋਰ ਵੀ ਗੱਲਬਾਤ ਕਰੀਏ ਵੀ ਫਾਰਮ ਦੇ ਵਿੱਚ ਕਾਫੀ ਚੀਜ਼ਾਂ ਰੱਖੀਆਂ ਹੋਈਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋਵੋਗੇ। ਗੱਲਬਾਤ ਕਰ ਦਿਆਂਗੇ ਹੁਣ ਆਪਾਂ khattra goat farm ਤੋਂ ਸਰਪੰਚ ਸਾਹਿਬ ਨਾਲ। ਕਾਫੀ ਲੰਮਾ ਸਮਾਂ ਸਰਪੰਚੀ ਵੀ ਪਿੰਡ ਦੀ ਕੀਤੀ ਹੈ। ਗੱਲਬਾਤ ਇਹਨਾਂ ਦੇ ਨਾਲ ਖਾਸ ਰਹੂਗੀ, ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਹਾਲ ਚਾਲ ਸੁਣਾਓ ਪਹਿਲਾਂ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ। ਹਾਂਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਪਹਿਲਾਂ ਤਾਂ ਆਪਾਂ ਨੂੰ ਇਹ ਗੱਲਬਾਤ ਦੱਸੋ ਵੀ ਖੇਤੀਬਾੜੀ ਕਿੰਨੀ ਕੁ ਹੈ, ਖੇਤੀਬਾੜੀ ਦੇ ਨਾਲ ਇਹ ਚੀਜ਼ ਕਿਵੇਂ ਸੋਚ ਲਈ ਵੀ ਆ ਬੱਕਰੀ ਵਾਲਾ?
ਸਾਡੇ ਕੋਲ ਦਸ ਏਕੜ ਜ਼ਮੀਨ ਆ ਜੀ, ਖੇਤੀ ਕਰਦੇ ਹਾਂ ਜੀ ਆਪ।
ਹੂੰ ਹੂੰ
ਇਹ ਕੰਬਾਈਨਾਂ ਦਾ ਕਾਰੋਬਾਰ ਆ ਜੀ ਸਾਡਾ ਬਹੁਤ ਪੁਰਾਣਾ।
ਹੂੰ ਠੀਕ ਹੈ। ਕਿੰਨਾ ਕੁ ਪੁਰਾਣਾ ਕਹਿ ਸਕਦੇ ਹਾਂ?
ਮੇਰਾ ਸਾਡਾ ਘੱਟੋ ਘੱਟ ਜੀ ਤੀਹ ਸਾਲ ਪੁਰਾਣਾ ਕਾਰੋਬਾਰ ਆ ਕੰਬਾਈਨਾਂ ਦਾ।
ਠੀਕ ਹੈ। ਫਿਰ ਇਸ ਕਿੱਤੇ ਦੇ ਵਿੱਚ ਕਿਵੇਂ ਆਏ ਹੋਗੇ ਤੁਸੀਂ?
ਟਰਾਂਸਪੋਰਟ ਦਾ ਕੰਮ ਆ ਜੀ ਮੇਰਾ ਪੱਚੀ ਸਾਲ ਪੁਰਾਣਾ।
ਟਰ-
ਬੱਸਾਂ ਤੀਆਂ ਜੀ ਮੇਰੇ ਕੋਲ, ਸਕੂਲ ਗੱਡੀਆਂ, ਹੁਣ ਵੀ ਨੇ ਜੀ ਗੱਡੀਆਂ ਮੇਰੇ ਕੋਲ, ਦੋ ਗੱਡੀਆਂ।
ਹਾਂ, ਠੀਕ ਹੈ।
ਬਹੁਤ ਵਧੀਆ ਉਹ ਵੀ ਕਾਰੋਬਾਰ ਬਹੁਤ, ਉਹ ਵੀ ਚੱਲ ਰਿਹਾ ਜੀ ਨਾਲ ਸਾਈਡ ਬਿਜ਼ਨਸ।
ਹੂੰ
ਧੰਦਾ ਜਿਹੜਾ ਚਲਾਇਆ ਬੰਦ ਨਹੀਂ ਜੀ ਕਰਿਆ ਕੋਈ ਵੀ ਅਸੀਂ, ਜੋ ਵੀ ਚਲਾਇਆ।
ਜੋ ਵੀ ਚਲਾਇਆ ਇੱਕ ਸਮੇਂ ਦੇ ਵਿੱਚ, ਫਿਰ ਇਸ ਸਮੇਂ ਕਿੰਨੇ ਕਿੱਤੇ ਕਰ ਰਹੇ ਹੋਗੇ ਧੰਦੇ?
ਖੇਤੀਬਾੜੀ ਜੀ, ਮੰਡੀ ਚਲਾ ਰਿਹਾ, ਟਰਾਂਸਪੋਰਟ ਦਾ ਕੰਮ ਆ, ਕਮਾਈਨਾਂ ਦਾ ਕੰਮ ਆ ਜੀ, ਬੱਕਰੀਆਂ ਦਾ।
ਹੂੰ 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 ਮੰਡੀ ਵੀ ਚਲਾ ਰਹੇ ਹੈਗੇ ਆਪਾਂ, ਮੰਡੀ ਵੀ ਐਤਵਾਰ ਨੂੰ ਚਲਾ ਰਹੇ ਨੇ।
ਹਾਂਜੀ, ਮੰਡੀ ਵੀ ਚਲਾ ਰਿਹਾ ਜੀ
ਆਪਣੀ ਲੋਕੇਸ਼ਨ?
ਹਰ ਐਤਵਾਰ। ਇਹ ਨਾਭੇ ਤੋਂ, ਨਾਭਾ ਭਾਦਸੋਂ ਰੋਡ ਜੀ, ਨਾਭੇ ਤੋਂ ਦਸ ਕਿਲੋਮੀਟਰ ਆ ਜੀ, ਫਤਿਹਗੜ੍ਹ ਸਾਹਿਬ ਤੋਂ ਵੀਹ ਕਿਲੋਮੀਟਰ ਆ ਜੀ, ਸਰਹੰਦ ਤੋਂ।
ਹੂੰ
ਇਹ ਸਾਡਾ ਪਿੰਡੇ ਸੈਂਟਰ 'ਚ ਆ ਬਾਈ ਕਿਲੋਮੀਟਰ ਪਟਿਆਲਾ ਜੀ, ਛੱਬੀ ਕੁ ਕਿਲੋਮੀਟਰ ਸਾਨੂੰ ਖੰਨਾ ਜੀ।
ਹੂੰ ਠੀਕ ਹੈ।
ਇਹ ਸੈਂਟਰ 'ਚ ਸੋਹਲੀ ਪਿੰਡ ਆ ਜੀ ਮੇਰਾ, ਨਾਭਾ ਭਾਦਸੋਂ ਰੋਡ ਦੇ ਉੱਤੇ ਪਿੰਡ ਆ।
ਹੂੰ
ਜਾਣੀ ਕਿ ਰੋਡ ਦੇ ਉੱਪਰ ਹੀ ਸੋਹਲੀ ਬੱਸ ਸਟੈਂਡ ਦੇ ਨਾਲ ਹੀ ਮੰਡੀ ਆ ਜੀ ਮੇਰੀ।
ਸਰਪੰਚ ਸਾਹਿਬ, ਜੇ ਆਪਾਂ ਗੱਲਬਾਤ ਕਰੀਏ, ਕਾਫੀ ਵੱਡਾ ਤਾਮ ਝਾਮਾ, ਗੱਡੀਆਂ ਵੀ ਹੈਗੀਆਂ ਨਾ, ਕੰਬਾਈਨਾਂ ਹੈਗੀਆਂ, ਮਸ਼ੀਨਰੀ ਹੈਗੀ ਹੈਗੀ, ਮੱਝਾਂ ਹੈਗੀਆਂ, ਖੇਤੀਬਾੜੀ ਹੈਗੀ ਆ, ਵੀ ਇਹਦੇ ਬਿਨਾਂ ਸਰ ਸਕਦਾ ਜੀ, ਫਿਰ ਵੀ ਤੁਸੀਂ ਬੱਕਰੀਆਂ ਦੇ ਕਿੱਤੇ ਦੇ ਵਿੱਚ ਆਏ ਹੋਗੇ, ਕਾਰਨ ਕੀ ਰਿਹਾ ਹੈਗਾ ਵੀ ਕਿਉਂ ਰੱਖਣੀਆਂ ਪੈ ਗਈਆਂ?
ਹਾਂਜੀ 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 ਹਾਂਜੀ। ਇਹ ਸ਼ੌਂਕ ਕੀਤਾ ਸੀ ਜੀ ਮੈਂ,
ਕਦੋਂ?
ਮੰਨ ਲਓ ਇਹਨੂੰ ਹੋ ਗਏ ਜੀ ਮੈਨੂੰ ਵੀਹ ਸਾਲ।
ਬੱਕਰੀਆਂ ਦੇ ਕਿੱਤੇ ਨੂੰ?
ਹਾਂਜੀ,
ਠੀਕ ਹੈ।
ਮੈਨੇ ਸ਼ੌਂਕ ਦੇ ਤੌਰ 'ਤੇ ਦਸ ਮੰਨ ਲਓ ਦਸ ਕੁ ਬੱਕਰੀਆਂ ਲੈਤੀਆਂ ਤੀਆਂ ਜੀ ਮੈਂ।
ਦਸ ਬੱਕਰੀਆਂ ਲਈਆਂ ਸੀ।
ਹਾਂਜੀ, ਕੋਈ ਮੁੰਡਾ ਤੀ ਸਾਡੇ ਮਜ਼੍ਹਬੀਆਂ ਦਾ, ਉਹਨਾਂ ਕੋਲ ਬੱਕਰੀਆਂ ਲੈ ਕੇ ਛੱਡਤੀਆਂ ਜੀ।
ਹੂੰ
ਉਹ ਮੇਰੇ ਕਾਫੀ ਕਲੋਜ਼ ਤੀ, ਚਲੋ ਪਿਆਰ ਤੀ, ਪਿਆਰ ਕਰਕੇ ਬੱਕਰੀਆਂ ਲੈ ਕੇ ਛੱਡਤੀਆਂ।
ਹੂੰ
ਉਹ ਮੇਰੇ ਘਰ ਛੱਡ ਗਿਆ ਜੀ ਬੱਕਰੀਆਂ।
ਹੂੰ ਠੀਕ ਹੈ।
ਉਹਨੂੰ ਇਹ ਤੀ ਵੀ ਬੱਕਰੀਆਂ ਵੇਚ ਦੂਗਾ ਇਹ।
ਹੂੰ
ਮੇਰੇ ਮੂੰਗੀ ਬੀਜੀ ਹੋਈ ਤੀ ਜੀ ਦੋ ਕਿੱਲੇ, ਉਹਨਾਂ ਨੇ ਇਹੀ ਜੀ ਛੱਡੀਆਂ ਹੋਈਆਂ, ਮੈਂ ਜੱਟ ਵਾਲੀ ਹਿੰਡ ਕੀਤੀ ਜੀ।
ਠੀਕ ਹੈ। ਹੂੰ
ਮੇਰਾ ਕਾਰੋਬਾਰ ਮੰਨ ਲਓ ਸ਼ੌਂਕ ਦੇ ਇਹ ਤਬਦੀਲ ਹੋਇਆ ਬਿਜ਼ਨਸ 'ਚ ਜੀ।
ਹੂੰ
ਹੁਣ ਐਂ ਲਾ ਲਓ ਮੇਰਾ ਕਾਰੋਬਾਰ ਆ ਜਿਹੜਾ, ਹੁਣ ਮੇਰੇ ਕੋਲੇ ਸੱਠ ਸੱਤਰ ਪਸ਼ੂ ਨੇ ਜੀ,
ਹੂੰ
ਵੀ ਮੈਨੂੰ ਦਸ ਤੋਂ ਪੰਦਰਾਂ ਲੱਖ ਰੁਪਏ ਇਨਕਮ ਆ ਜੀ।
ਬੱਕਰੀ ਚੋਂ?
ਹਾਂਜੀ, ਮੈਂ ਰਿਟਰਨ 'ਚ ਲਿਖ ਕੇ ਦੇ ਸਕਦਾ। ਜਿਹੜਾ ਬੰਦਾ ਕਹਿੰਦਾ ਵੀ ਬੱਕਰੀਆਂ 'ਚੋਂ ਬੰਦੇ ਫੇਲ ਨੇ, ਮੇਰੇ ਤੋਂ ਮੰਨ ਲਓ ਕੋਰਟ 'ਚ ਐਫੀਡੈਵਿਟ ਲਿਖ ਕੇ ਦੇ ਸਕਦਾ।
ਹੂੰ
ਜਿਹੜਾ ਇਹ ਕਾਰੋਬਾਰ ਆ ਜੀ ਵੀ ਬਹੁਤ ਜ਼ਿਮੀਂਦਾਰ ਵਾਸਤੇ ਤਾਂ ਬਹੁਤ ਹੀ ਵਧੀਆ।
ਹੂੰ ਠੀਕ ਹੈ। ਫਿਰ ਤੁਸੀਂ ਇਸ ਕਾਰੋਬਾਰ ਨੂੰ ਚਲਾਉਂਦੇ ਕਿਵੇਂ ਹੋ? ਜਿਵੇਂ ਹੁਣ ਬੱਕਰੀ ਰਜਾਉਣੀ ਬੜੀ ਔਖੀ ਹੁੰਦੀ ਹੈਗੀ।
ਬੱਕਰੀ ਸਾਡੀ ਚਰਾਈ ਤੇ ਜਾਂਦੀ ਆ ਜੀ।
ਹੂੰ ਕਿੰਨੇ ਬੰਦੇ ਰੱਖਦੇ ਹੋ ਫਿਰ?
ਮੇਰੇ ਦੋ ਬੰਦੇ ਰੱਖੇ ਹੋਏ ਨੇ ਜੀ ਮੇਰੇ ਕੋਲ।
ਉਹਨਾਂ ਦਾ ਖਰਚਾ ਬੱਕਰੀ ਕਿਵੇਂ ਕੱਢਦੀ ਹੈਗੀ?
ਬੱਚੇ ਵੇਚਦਾ ਜੀ, ਮੇਰਾ ਐਂ ਲਾ ਲਓ ਪੰਦਰਾਂ ਹਜ਼ਾਰ ਤੋਂ ਬੱਚਾ ਸਟਾਰਟ ਹੋ ਕੇ ਪੰਜਾਹ ਹਜ਼ਾਰ ਤੱਕ ਬੱਚਾ ਵੇਚਦਾ ਜੀ ਮੈਂ।
ਅੱਛਾ, ਉਹ ਕਾਰਨ ਕੀ ਰਹਿੰਦਾ ਵੀ ਬੱਚਾ ਇੰਨਾ ਵਧੀਆ ਵਿਕਿਆ?
ਹਾਂਜੀ, ਮੈਂ ਕੰਮ ਹੀ ਬਰੀਡ ਤੇ ਕਰਦਾ ਜੀ।
ਠੀਕ ਹੈ।
ਜਿਹੜਾ ਕੰਮ ਆ ਕਰੋ ਬਰੀਡ ਤੇ ਕਰੋ, ਚਾਹੇ ਘੱਟ ਤੇ।
ਹੂੰ
ਜਿਹੜਾ ਬੰਦਾ ਬਰੀਡ ਤੇ ਕੰਮ ਕਰਦਾ ਜੀ ਉਹ ਕਾਮਯਾਬ ਆ।
ਤੇ ਕਿੰਨੇ ਕ ਆਪਾਂ ਫਿਰ ਇੱਥੇ ਜਾਨਵਰ ਵਗੈਰਾ ਹੁਣ ਰੱਖੇ ਹੋਏ ਨੇ, ਵੀ ਕਿੰਨੇ ਕੁ ਬੱਕਰੀਆਂ ਹੈਗੀਆਂ ਆਪਣੇ ਕੋਲ ਜੀ?
ਮੇਰੇ ਕੋਲ ਸੱਠ ਸੱਤਰ ਬੱਕਰੀਆਂ ਨੇ ਜੀ ਹੁਣ। ਮੇਰਾ ਕਾਰੋਬਾਰ ਵੇਚਣ ਦਾ, ਮੰਡੀ ਚੋਂ ਲੈ ਵੀ ਲੈਂਦਾ ਜੀ, ਵੇਚ ਵੀ ਦਿੰਦਾ।
ਹੂੰ ਠੀਕ ਹੈ।
ਕਿਉਂ ਮੰਡੀ ਜਿਹੜਾ ਪਲੇਟਫਾਰਮ ਮੈਂ ਬਣਾਇਆ ਸਾਡਾ, ਐਂ ਲਾ ਲਓ ਵੀ ਉਰੇ ਏਰੀਏ 'ਚ ਕੋਈ ਵੀ ਬੱਕਰੀਆਂ ਦਾ ਏਰੀਏ 'ਚ ਐਂ ਲਾ ਲਓ ਵੀ ਕੁਆਲਿਟੀ ਇੰਨੀ ਆ ਸਾਡੇ ਏਰੀਏ 'ਚ ਵੀ ਇਹ ਕੋਈ ਪਲੇਟਫਾਰਮ ਨਹੀਂ ਤੀ ਬੰਦਿਆਂ ਨੂੰ ਵੇਚਣ ਵਾਸਤੇ।
ਹੂੰ ਹੂੰ ਸਰਪੰਚ ਸਾਹਿਬ, ਐਂ ਤਾਂ ਗੱਲ ਹੈਗੀ ਵੀ ਲੋਕ ਤਾਂ ਨਹੀਂ ਟਿੱਚਰਾਂ ਕਰਦੇ ਵੀ ਸਰਪੰਚ ਹੋ ਕੇ ਬੱਕਰੀਆਂ ਲਈ ਫਿਰਦਾ?
ਪਹਿਲਾਂ ਤਾਂ ਬਹੁਤ ਪਹਿਲਾਂ ਬਹੁਤ ਕੀਤੀਆਂ ਨੇ ਜੀ।
ਅੱਛਾ।
ਇਹ ਐਂ ਵੀ ਕਿਹਾ ਵੀ ਇਹ ਗਰੀਬ ਲੋਕਾਂ ਦਾ ਧੰਦਾ ਬਹੁਤ।
ਹੂੰ
ਮੈਂ ਹੁਣ ਕੀ ਤੁਹਾਨੂੰ ਵੀਡੀਓ ਤੇ ਦੱਸਾਂ ਜੀ, ਉਹ ਗੱਲਾਂ ਕਹੀਆਂ ਨੇ ਜਿਹੜੀਆਂ ਨਹੀਂ ਕਹਿਣੀਆਂ।
ਅੱਛਾ, ਠੀਕ ਹੈ। ਫਿਰ ਹੁਣ?
ਵੀ ਆਪਾਂ ਮੈਂ ਤਾਂ ਹਿੰਡੇ ਰੱਖੀ ਆ ਜੀ ਜੱਟ ਵਾਲੀ,
ਠੀਕ ਹੈ।
ਵੀ ਮੈਂ ਹੁਣ ਮੰਨ ਲਓ ਜਦੋਂ ਮੰਡੀ ਲਵਾਈ, ਹੁਣ ਜਦੋਂ ਇੱਥੇ ਸਾਡੀ ਮੰਡੀ 'ਚ ਮੇਰੇ ਪਿੰਡ ਦੇ ਜ਼ਿਮੀਂਦਾਰ ਦੇਖਦੇ ਨੇ ਡੇਢ ਦਾ ਦੋ ਲੱਖ ਦਾ ਬੱਕਰਾ, ਫਿਰ ਉਹ ਦੇਖਦੇ ਨੇ।
ਹੂੰ
ਹੁਣ ਉਹ ਸਾਰੇ ਬੰਦੇ ਐਂ ਲਾ ਲਓ ਵੀ ਜ਼ਿਮੀਂਦਾਰ ਬੰਦੇ ਕਹਿੰਦੇ ਨੇ ਵੀ ਬਹੁਤ ਹੀ ਵਧੀਆ ਧੰਦਾ ਇਹ।
ਹੂੰ ਘਰ ਚੋਂ ਤਾਂ ਨਹੀਂ ਕਿਸੇ ਨੇ ਕਿਹਾ ਹੈਗਾ?
ਹਾਂਜੀ, ਨਾ ਘਰ ਚੋਂ ਕਿਸੇ ਨੇ ਜੀ।
ਆ ਮੁੰਡਾ ਬੈਠਾ ਇੱਧਰ ਤੁਹਾਡਾ ਪੜ੍ਹਿਆ ਲਿਖਿਆ, ਇਹਨੇ ਤਾਂ ਨਹੀਂ ਕਿਹਾ?
ਇਹਨੇ ਬਾਹਰ ਜਾਣਾ ਤੀ, ਬੇਟੀ ਬਾਹਰ ਆ ਮੇਰੀ ਕੈਨੇਡਾ ਜੀ, ਇਹਨੇ ਬਾਹਰ ਜਾਣਾ ਤੀ, ਅਸੀਂ ਇਹ ਰੋਕਿਆ ਜੀ।
ਠੀਕ ਹੈ ਜੀ, ਠੀਕ ਹੈ। ਇਹ ਇਹ ਹਾਲੇ ਤਾਂ ਨਹੀਂ ਕਹਿੰਦਾ ਵੀ ਹੁਣ ਵੀ ਜਾਣਾ ਜਾਂ ਇਹਨਾਂ ਨਾਲ ਕਰੀ ਗੱਲਬਾਤ?
ਨਾ ਜੀ, ਕਰ ਲਓ ਜੀ।
ਲੈ ਵੀ ਬੇਟੇ ਦੇ ਨਾਲ ਵੀ ਗੱਲਬਾਤ ਕਰਦੇ ਆਂਗੇ, ਕਿਉਂਕਿ ਇਹਨਾਂ ਦਾ ਵੀ ਆਪਾਂ ਤਜਰਬਾ ਪੁੱਛਦੇ ਆਂ, ਇਹ ਕੀ ਕਹਿੰਦੇ ਨੇ ਇਸ ਵਿਸ਼ੇ ਤੇ। ਅਰਸ਼, ਕੀ ਹਾਲ ਆ ਵੀਰੇ?
ਵਧੀਆ ਜੀ, ਤੁਸੀਂ ਦੱਸੋ?
ਪ੍ਰੋਪਰ ਨਾਮ ਅਰਸ਼ ਹੈ ਨਾ?
ਹਾਂ ਜੀ, ਹਰਸ਼ਵੀਰ ਸਿੰਘ ਆ ਜੀ।
ਹਰਸ਼ਵੀਰ ਸਿੰਘ, ਤੁਸੀਂ ਕਿੰਨਾ ਕੁ ਪੜ੍ਹੇ ਹੋਏ ਹੋਗੇ, ਮਾੜਾ ਐਂ ਦੱਸੋਗੇ?
ਮੈਂ ਜੀ ਪਲੱਸ ਟੂ ਕਰੀ ਹੋਈ ਹੈ ਅਤੇ ਬੀ ਏ the last year ਚੱਲ ਰਿਹਾ ਜੀ।
ਬੀ ਏ ਦਾ ਲਾਸਟ ਈਅਰ।
ਹਾਂਜੀ।
ਹੋਰ ਵਗੈਰਾ ਕੀ ਕੀਤਾ ਪੜ੍ਹਾਈ ਦੇ ਨਾਲ?
ਪੜ੍ਹਾਈ ਦੇ ਨਾਲ ਜੀ ਆਈਲੈਟਸ ਕਲੀਅਰ ਆ ਮੇਰੀ ਦੋ ਵਾਰ।
ਆਈਲਟਸ ਕਿੰਨੇ ਬੈਂਡਾਂ ਨਾਲ?
ਹਾਂਜੀ। ਇੱਕ ਵਾਰ ਜੀ ਸੱਤ ਬੈਂਡ ਨੇ ਓਵਰਆਲ, ਇੱਕ ਵਾਰ ਸਾਢੇ ਛੇ ਨੇ ਜੀ।
ਇਹ ਦੋ ਵਾਰ ਕਰਨ ਦਾ ਕੀ
ਇੱਕ ਵਾਰ ਇੱਕ ਵਾਰ ਰਿਜ਼ਲਟ ਰੁਕ ਗਿਆ ਸੀਗਾ ਜੀ, ਉਹ ਦਸ ਪੰਦਰਾਂ ਦਿਨਾਂ ਬਾਅਦ ਆਇਆ ਸੀ।
ਕੀ ਕਾਰਨ ਰਿਹਾ?
ਮੈਂ ਉਹਦੇ ਨਾਲ ਦੂਆ ਪੇਪਰ ਇਕੱਠੀ ਦੋਨੇ ਇਕੱਠੀ ਪੇਪਰ ਦੇ ਤੇ ਸੀਗੇ ਜੀ, ਦੋਨਾਂ ਦਾ ਰਿਜ਼ਲਟ ਆ ਗਿਆ ਸੀ।
ਠੀਕ ਹੈ, ਯਾਨੀ ਕਿ ਤੁਸੀਂ ਫਾਈਲ ਲਾ ਸਕਦੇ ਸੀ।
ਹਾਂਜੀ। ਹਾਂਜੀ, ਲਾ ਸਕਦਾ ਸੀ ਪਰ ਮੈਂ ਲਾਈ ਨਹੀਂ ਗੀ ਜ਼ਿਆਦਾ।
ਠੀਕ ਹੈ।
ਹਾਂਜੀ, ਹੋ ਗਏ ਦੋ ਸਾਲ ਆਈਲੈਟਸ ਕਰੀ ਨੂੰ ਵੀ।
ਹੋਰ ਕੋਈ ਪੜ੍ਹਾਈ ਦੇ ਨਾਲ ਕੁਛ ਕੀਤਾ ਸੀ
ਪੜ੍ਹਾਈ ਦੇ ਨਾਲ ਬਸ ਜੀ ਘਰ ਦੇ ਕੰਮ ਕਰਦਾ ਸੀ, ਖੇਤੀਬਾੜੀ।
ਜਾਂ ਕਹਿਣ ਤੋਂ ਭਾਵ ਕੋਈ ਗੇਮ ਵਗੈਰਾ?
ਗੇਮ ਕਰਦਾ ਸੀਗਾ ਜੀ।
ਕਿਹੜੀ?
ਮੈਂ ਬਾਸਕਿਟਬਾਲ ਖੇਡਦਾ ਸੀ।
ਉਹ 'ਤੇ ਕੁਛ ਪ੍ਰਾਪਤ ਕੀਤਾ ਜਾਂ ਨਹੀਂ?
ਹਾਂਜੀ, ਤਿੰਨ ਵਾਰ ਨੈਸ਼ਨਲ ਖੇਡਿਆ ਹੋਇਆ ਜੀ ਅਤੇ ਦੋ ਵਾਰ, ਇੱਕ ਵਾਰ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਅਤੇ ਦੋ ਵਾਰ ਮੈਡਲ ਵੀ ਆਇਆ ਹੋਇਆ।
ਠੀਕ ਹੈ, ਵੀ ਯਾਨੀ ਕਿ ਨੈਸ਼ਨਲ ਲੈਵਲ ਤੱਕ ਜਾ ਕੇ ਮੁੜ ਆਏ ਹੋ।
ਹਾਂਜੀ। ਹਾਂਜੀ।
ਫਿਰ ਵੀ ਤੁਸੀਂ ਆ ਚਲੋ ਇਹਨਾਂ ਦੇ ਨਾਲ ਤਾਂ ਗੱਲਬਾਤ ਕੀਤੀ ਆਪਾਂ ਬੱਕਰੀਆਂ ਦੇ ਕਿੱਤੇ ਤੇ ਆਈ ਹੈ ਨਾ, ਮੱਝਾਂ ਵਗੈਰਾ ਤਾਂ ਚਲੋ ਆਪਣੇ ਸ਼ੁਰੂ ਤੋਂ ਹੀ ਆਈਆਂ ਨੇਗੀਆਂ, ਬੱਕਰੀਆਂ ਵੀ ਬਹੁਤ ਘਰਾਂ 'ਚ ਸ਼ੁਰੂ ਤੋਂ ਰੱਖਦੇ ਆ ਰਹੇ, ਪਰ ਇੱਕੋ ਦਮ ਬਦਲਾਅ ਆਇਆ, ਫੇਰ ਬਦਲਾਅ ਦੇ ਵਿੱਚੋਂ ਫੇਰ ਬਦਲਾਅ ਆਇਆ ਨਾ, ਫੇਰ ਆਪਾਂ ਬੱਕਰੀਆਂ ਰੱਖ ਲਈਆਂ, ਪਹਿਲਾਂ ਛੱਡੀਆਂ ਗਈਆਂ, ਛੱਡ ਦਿੱਤੀਆਂ ਪਰਿਵਾਰਾਂ ਨੇ ਨਾ।
ਹਾਂਜੀ।
ਤੁਹਾਨੂੰ ਤਾਂ ਨਹੀਂ ਕੁਛ ਸੁਣਨ ਨੂੰ ਮਿਲੇ ਇਸ ਕਿੱਤੇ ਸੰਬੰਧੀ?
ਪਿੰਡੋਂ ਬਹੁਤ ਲੋਕ ਕਹਿੰਦੇ ਹੁੰਦੇ ਸੀਗੇ ਵੀ ਤੇਰਾ ਵਿਆਹ ਨਹੀਂ ਹੋਣਾ, ਵੀ ਤੁਸੀਂ ਬੱਕਰੀਆਂ ਰੱਖਦੇ ਹੋ, ਜਾਂ ਵੀ ਤੂੰ ਤੇਰੇ ਡੈਡੀ ਨੂੰ ਹਟਾ ਲਾ, ਇਹੋ ਜਿਹਾ ਕੰਮ ਨਾ ਕਰਨ।
<laughs> ਅੱਛਾ, ਹਾਂ,
ਗਾਹਾਂ ਘਰਾਂ 'ਚੋਂ ਵੀ ਕਹਿੰਦੇ ਹੁੰਦੇ ਸੀਗੇ ਜੀ।
ਹੂੰ,
ਪਰ ਹੁਣ ਸਾਰੀ ਪਿੰਡ 'ਚ ਲਗਭਗ ਰੱਖਣ ਨੂੰ ਤਿਆਰ ਬੈਠੇ ਨੇ ਜੀ।
ਕੀ ਲੱਗਦਾ ਹੋ ਜੂ ਵਿਆਹ?
ਵਿਆਹ ਤਾਂ ਹੋ ਜੂ, ਵਿਆਹ ਵਾਲੀ ਤਾਂ ਕਿਹੜੀ ਗੱਲ ਹੈ ਜੀ।
ਅੱਛਾ, ਠੀਕ ਹੈ, ਵਿਆਹ ਹੋਣਾ ਜ਼ਰੂਰੀ ਹੈ, ਠੀਕ ਹੈ। ਬੰਦੇ ਦਾ ਕਾਰੋਬਾਰ ਕਿਸ ਤਰ੍ਹਾਂ ਦਾ ਰਹਿ ਰਿਹਾ ਹੈਗਾ, ਕੰਮ ਕਾਜ ਕਿੰਨਾ ਕੁ ਰਹਿੰਦਾ ਗਾ ਜੇ ਬੱਕਰੀਆਂ ਰੱਖ ਦਿਓਗੇ?
ਹਾਂ। ਕੰਮ ਕਾਰ ਜੀ ਨਾ ਨਾ ਕਰਦੇ ਵੀ ਐਂ ਮੰਨ ਲਓ ਵੀ ਉਨੀ ਇਨਕਮ ਨਾ ਸਾਨੂੰ ਮਸ਼ੀਨਾਂ 'ਚੋਂ ਆ, ਨਾ ਖੇਤੀ 'ਚੋਂ ਆ, ਨਾ ਬੱਸਾਂ ਵਾਲੇ ਕੰਮ 'ਚੋਂ ਆ ਜੀ, ਜਿੰਨੀ ਬੱਕਰੀਆਂ 'ਚੋਂ ਬੱਚਤ ਹੋ ਜਾਂਦੀ ਹੈ ਸਾਨੂੰ।
ਠੀਕ ਹੈ, ਠੀਕ ਹੈ। ਲੈ ਵੇਚ ਕਿੰਨੀ ਕਰ ਦਿੰਦੇ ਹੋ ਫਿਰ ਇਹਦੇ ਵਿੱਚੋਂ
ਲੈ ਵੇਚ ਤੁਸੀਂ ਐਂ ਮੰਨ ਲਓ ਵੀ ਸਾਲ ਦੀਆਂ ਦਸ ਕੁ ਲੱਖ ਦੀਆਂ ਬੱਕਰੀਆਂ ਵੇਚ ਲੈਂਦੇ ਹਾਂ ਅਸੀਂ।
ਸਾਲ ਦੀਆਂ?
ਹਾਂਜੀ।
ਦਸ ਲੱਖ ਦੀਆਂ।
ਹਾਂ ਜੀ।
ਠੀਕ ਹੈ। ਹੋਰ ਗੱਲਬਾਤ ਕਰੀਏ, ਜਿਵੇਂ ਹੁਣ ਇੰਨੀਆਂ ਬੱਕਰੀਆਂ ਨੇ, ਕਿੰਨੀਆਂ ਹੋਣਗੀਆਂ ਲਗਭਗ? ਤੁਸੀਂ ਕਿੰਨੇ ਨੱਗ ਕਹਿੰਦੇ ਹੋ ਪਿੱਛੇ?
ਇਹ ਟੋਟਲ ਤਾਂ ਜੀ ਸੌ ਪਸ਼ੂ ਹੋਊ ਸਾਰਾ।
ਸੌ ਪਸ਼ੂ। ਸੰਭਾਈ ਕਿੰਨੀ ਕੁ ਔਖੀ ਹੈ ਸੌ ਪਸ਼ੂ ਦੀ ਫਿਰ?
ਇੱਕ ਅੱਧਾ ਬਿਮਾਰ ਹੁੰਦਾ ਹੀ ਰਹਿੰਦਾ ਹੋਣਾ।
ਨਹੀਂ ਜੀ, ਬਿਮਾਰ ਤਾਂ ਤਾਂ ਬੰਦੇ 'ਤੇ ਹੱਥ ਆ ਵੀ ਜੇ ਤਾਂ ਬਾੜੀ ਨਹੀਂ ਸਾਫ਼ ਕਰਨੇ, ਗੰਦਗੀ 'ਚ ਰੱਖਣੇ ਨੇ, ਫਿਰ ਤਾਂ ਬਿਮਾਰ, ਫਿਰ ਤਾਂ ਚਾਹੇ ਬੰਦਾ ਜੀ ਉਹ ਵੀ ਬਿਮਾਰ ਹੋਊ ਹੋਊ।
ਹਾਂ, ਠੀਕ ਹੈ।
ਹਾਂਜੀ।
ਉਦੋਂ ਨਾ ਕਦੇ ਦਿੱਕਤ ਆਈ, ਪਸ਼ੂ ਮਰ ਗਿਆ ਜਾਂ ਕਈ ਕੋਈ ਵੱਡੀ ਬਿਮਾਰੀ ਪੈ ਗਈ,
ਨਹੀਂ ਜੀ। ਜ ਜਦੋਂ ਸ਼ੁਰੂ ਸ਼ੁਰੂ 'ਚ ਕੰਮ ਸ਼ੁਰੂ ਕਰਿਆ ਜੀ, ਜਦ ਜ਼ਰੂਰ ਮਰਦੇ ਰਹੇ ਨੇ, ਜਿਵੇਂ ਤੀਹ ਤੀਹ ਚਾਲੀ ਚਾਲੀ ਮੇਮਣੇ ਇਕੱਠੇ ਮਰਦੇ ਰਹੇ ਨੇ, ਪਤਾ ਨਹੀਂ ਸੀਗਾ, ਹੌਲੀ ਹੌਲੀ ਪਤਾ ਲੱਗਣ ਲੱਗਿਆ ਜੀ।
ਲ- ਵੱਡਾ ਨੁਕਸਾਨ ਹੁੰਦਾ ਰਿਹਾ?
ਪਹਿਲਾਂ ਬਹੁਤ ਹੁੰਦਾ ਰਿਹਾ ਨੁਕਸਾਨ ਜੀ, ਪਤਾ ਨਹੀਂ ਸੀਗਾ ਵੀ ਕਿਉਂ ਮਰਦੇ ਨੇ।
ਹੂੰ ਹੂੰ
ਹੁਣ ਪਤਾ ਵੀ ਕਿਆ ਕਿਹੜੀ ਦਵਾਈ ਕਦ ਦੇਣੀ ਆ, ਹਰ ਵੈਕਸੀਨੇਸ਼ਨ ਦਾ ਪਤਾ ਵੀ।
ਠੀਕ ਹੈ।
ਹਾਂ ਜੀ।
ਤੇ ਬ- ਦੁੱਧ ਵਗੈਰਾ ਫਿਰ ਬੱਕਰੀਆਂ ਦਾ ਉਹ ਚਵਾਉਣ ਚੋਂਦੇ ਹੋ ਜਾਂ ਬਸ ਬੱਚੇ ਹੀ ਪੀ ਲੈਂਦੇ ਨੇਗੇ?
ਆਪਾਂ ਜੀ ਪਹਿਲਾਂ ਦੋ ਮਹੀਨੇ ਤਾਂ ਬੱਚਿਆਂ ਨੂੰ ਪਿਆਉਂਦੇ ਹਾਂ, ਫਿਰ ਉਦੋਂ ਬਾਅਦ ਚੋਣੇ ਵੀ ਆ ਜੀ।
ਵਿਕ ਜਾਂਦਾ?
ਹਾਂ, ਵਿਕ ਜਾਂਦਾ ਜੀ, ਨਾਭੇ ਦੇ ਬੰਦੇ ਆਉਂਦੇ ਨੇ ਆਪਣੇ ਕੋਲੇ, ਲਾਲੇ ਬਾਣੀਏ ਲੈ ਕੇ ਜਾਂਦੇ ਨੇ ਪੱਕਾ ਹੀ ਦੁੱਧ।
ਠੀਕ ਹੈ। ਉਹ ਕੀ ਰੇਟ ਨੂੰ ਲੈ ਜਾਂਦੇ ਫਿਰ?
ਉਹ ਸੌ ਰੁਪਏ ਲੀਟਰ ਨੂੰ ਲੈ ਕੇ ਜਾਂਦੇ ਨੇ ਜੀ।
ਠੀਕ ਹੈ। ਇਕੱਠਾ ਦੁੱਧ ਵਿਕ ਜਾਂਦਾ ਉਦੋਂ ਫਿਰ ਆਰਾਮ ਨਾਲ?
ਹਾਂਜੀ, ਵਿਕ ਜਾਂਦਾ ਜੀ, ਵਿਕ ਜਾਂਦਾ ਜੀ।
ਠੀਕ ਹੈ। ਤੇ ਇਸ ਕਿੱਤੇ ਦੀ ਗੱਲਬਾਤ ਕਰੀਏ, ਮੰਡੀ ਵੀ ਤੁਸੀਂ ਲਾ ਰਹੇ ਹੋਗੇ ਨਾ, ਅੱਗੇ ਪੜ੍ਹਾਈ ਪੜ੍ਹ ਰਹੇ ਹੋਗੇ, ਬਾਹਰ ਜਾਣ ਦਾ ਕੀ ਖਿਆਲ ਆ ਫਿਰ?
ਹਜੇ ਤੱਕ ਤਾਂ ਕੋਈ ਖਿਆਲ ਨਹੀਂ ਜੀ ਬਾਹਰ ਦਾ।
ਹੂੰ ਤੇ ਇਸ ਕਿੱਤੇ ਨੂੰ ਵਧਾਉਣ ਦਾ ਜਾਂ ਘਟਾਉਣ ਦਾ?
ਇਹਨੂੰ ਵਧਾਉਣ ਦਾ ਹੈਗਾ ਜੀ, ਘਟਾਉਣ ਦਾ ਨਹੀਂ ਹੈਗਾ ਜੀ।
ਘਟਾਉਣ ਦਾ ਤਾਂ ਨਹੀਂ ਗਾ? ਠੀਕ ਹੈ। ਬਰੀਡਿੰਗ ਫਿਰ ਬਾਈ ਆਪਾਂ ਗੱਲਬਾਤ ਕਰੀਏ, ਜਿਵੇਂ ਹੁਣ ਬੱਚੇ ਆਉਂਦੇ ਹੈਗੇ, ਤੁਸੀਂ ਕਹਿੰਦੇ ਆਪਾਂ ਪੰਦਰਾਂ ਹਜ਼ਾਰ ਦਾ ਹੀ ਡੈਡੀ ਤੁਹਾਡੇ ਕਹਿੰਦੇ ਆਪਾਂ ਵੇਚ ਦਿਆਂਗੇ ਨਾ, ਤੇ ਕਿੰਨੇ ਕੁ ਮਹੀਨੇ ਦਾ ਬੱਚਾ ਵਿਕ ਜਾਂਦਾ ਹੈਗਾ ਇੰਨੇ?
ਹਾਂਜੀ। ਆਪਣੇ ਤਾਂ ਜੀ ਐਂ ਮੰਨ ਲਓ ਵੀ ਲੋਕ ਧੱਕੇ ਨਾਲੇ ਚੁੰਗੜ ਬੱਚੇ ਵੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਚੱਕ ਕੇ ਲੈ ਜਾਂਦੇ ਨੇਗੇ।
ਅੱਛਾ, ਕਾਰਨ?
ਕਾਰਨ ਬਰੀਡਿੰਗ ਜੀ।
ਠੀਕ ਹੈ।
ਕੁਆਲਿਟੀ ਆਪਣੇ ਲਵੇ ਇੱਕ ਤਾਂ ਪੂਰੀ ਪਿਓਰ ਬੀਟਲ ਹੋਊਗੀ ਜੀ।
ਹੂੰ।
ਬੱਕਰੀਆਂ ਦੇਸੀ ਵੀ ਜ਼ਰੂਰ ਹੈਗੀਆਂ ਨੇ, ਉਹ ਤਾਂ ਰੱਖੀਆਂ ਨੇ, ਦੁੱਧ ਨੂੰ ਚੰਗੀਆਂ ਨੇ ਜੀ।
ਅੱਛਾ,
ਹਾਂ ਜੀ, ਦੇਸੀ ਰੱਖੀਆਂ ਜ਼ਰੂਰ ਹੋਈਆਂ ਨੇ ਵਿੱਚ। ਹਾਂਜੀ।
ਫਿਰ ਤੁਸੀਂ ਇਹਨਾਂ ਦੀ ਜ਼ਮੀਨ ਦੇ ਵਿੱਚ ਵੀ ਕੁਛ ਜਗ੍ਹਾ ਛੱਡ ਦਿਓਗੇ ਵੀ ਹਾਂ ਇਹਨਾਂ ਨੂੰ ਚਾਰਨ ਦੇ ਲਈ ਜਾਂ ਕੁਛ?
ਜਗ੍ਹਾ ਤਾਂ ਨਹੀਂ, ਜਿਵੇਂ ਮੰਨ ਲਓ ਆਪਦੀ ਕਣਕ ਬੀਜੀ ਹੋਈ ਆ, ਉਹ ਡੰਡੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਕਣਕ ਉਹਦੇ ਵਿੱਚ ਛੱਡ ਦਿੰਦੇ ਹਾਂ, ਬੱਕਰੀਆਂ ਵੀ ਚਰ ਲੈਣ, ਨਾਲ ਤਾਂ ਉਹਦੇ ਨਾਲ ਨਿਕਾਸ ਵੱਧਦਾ ਜੀ ਕਣਕ ਦਾ।
ਹੂੰ। ਕਣਕ ਇੱਦਾਂ ਹੀ ਚਾਰ ਦਿਓ?
ਐਂ ਚਾਰ ਦਿੰਦੇ ਜੀ, ਖੜ੍ਹੀ ਕਣਕ ਚਾਰ ਦਿੰਦੇ ਹਾਂ।
ਯਾਨੀ ਕਿ ਮਹੀਨੇ ਕੁ ਦੀ ਕਣਕ ਕਹਿ ਲਈਏ ਕਿ ਡੇਢ ਮਹੀਨੇ ਦੀ?
ਡੇਢ ਕੁ ਮਹੀਨੇ ਦੀ ਮੰਨ ਕੇ ਚੱਲੋ ਜੀ।
ਡੇਢ ਕੁ ਮਹੀਨੇ ਦੀ ਕਣਕ।
ਹਾਂਜੀ।
ਠੀਕ ਹੈ। ਉਹ ਉਹਦਾ ਨੁਕਸਾਨ ਤਾਂ ਨਹੀਂ ਹੋਇਆ ਫਿਰ ਕਦੇ?
ਕੋਈ ਉਹ ਨੁਕਸਾਨ ਨਹੀਂ, ਸਮਾਂ ਤੇ ਵਾਧਾ ਹੀ ਹੁੰਦਾ ਉਹਦੇ ਨਾਲ।
ਵਾਧੇ ਹੁੰਦਾ।
ਹਾਂ ਜੀ।
ਲੋਕ ਐਂ ਕਹਿੰਦੇ ਹੋਣਗੇ ਵੀ ਇਹ ਪਾਗਲ ਹੋ ਗਿਆ, ਨਹੀਂ ਕਹਿੰਦੇ?
ਆਪਣੇ ਇੱਧਰਲੇ ਏਰੀਏ 'ਚ ਘੱਟ ਚਾਰਦੇ ਨੇ ਜੀ, ਪਰ ਜੇ ਤੁਸੀਂ ਇੱਧਰ ਸੁਨਾਮ ਏਰੀਏ ਕਨੀ ਦੇਖੋ, ਹਰੇਕ ਜ਼ਿਮੀਂਦਾਰ ਆਪਦੇ ਖੇਤ 'ਚ ਬੱਕਰੀਆਂ ਚਰਵਾਉਂਦਾ ਆ।
ਅੱਛਾ, ਹਾਂ ਇਹ ਤਾਂ ਹੈ।
ਇਹ ਦੋ ਫਾਇਦੇ ਨੇ, ਇੱਕ ਤਾਂ ਬੱਕਰੀ ਮੀਂਗਣ ਕਰਦੀ ਆ, ਰੇਹ ਪੈਂਦਾ ਜੀ, ਅਤੇ ਉਹ ਜਿਹੜੀ ਮੀਂਗਣ ਆ ਉਹ 'ਚ ਨਾਈਟ੍ਰੋਜਨ ਹੋਣ ਕਰਕੇ ਗੁੱਲੀ ਡੰਡਾ ਵੱਧ ਫੁੱਕਦਾ ਜੀ।
ਹੂੰ। ਠੀਕ ਹੈ,
ਹਾਂਜੀ, ਇਹ 'ਚ ਨਾਈਟ੍ਰੋਜਨ ਦੀ ਜ਼ਿਆਦਾ ਹੋਣ ਕਰਕੇ ਗੁੱਲੀ ਡੰਡੇ ਨੂੰ ਧੱਕਾ ਵੱਜਦਾ ਅਤੇ ਕਣਕ ਨੂੰ ਐਜ਼ ਆ ਪ੍ਰੋਟੀਨ ਲੱਗਦੀ ਆ ਮੀਂਗਣ।
ਠੀਕ ਹੈ।
ਹਾਂਜੀ।
ਲੈ ਵੀ ਸਰਪੰਚ ਸਾਹਿਬ, ਹੁਣ ਤੁਹਾਡੇ ਤੇ ਆਈਏ ਫਿਰ ਆਪਾਂ ਗੱਲਬਾਤ ਕਰਨ।
ਹਾਂਜੀ।
ਜਿਹੜੇ ਤੁਹਾਡੇ ਕਾਰੋਬਾਰ ਚੱਲ ਰਹੇ ਨੇਗੇ, ਮੱਝਾਂ ਗਾਵਾਂ ਦਾ, ਚਲੋ ਆਪਣਾ ਜਿਹੜਾ ਕੰਬਾਈਨਾਂ ਵਗੈਰਾ ਹੋ ਗਈਆਂ, ਬੱਕਰੀਆਂ ਦਾ ਰਹੇ, ਸਾਰੇ ਕਾਰੋਬਾਰ ਤੁਹਾਡੇ ਚੱਲ ਹੀ ਰਹੇ ਨੇਗੇ।
ਹਾਂਜੀ, ਉਹ ਚੱਲਦਾ ਜੀ। ਹਾਂਜੀ,
ਤੁਸੀਂ ਫਿਰ ਵੱਧ ਕਿਹੜੇ ਕਿੱਤੇ ਧਿਆਨ ਦਿੰਦੇ ਹੋ ਸਾਰਿਆਂ ਨਾਲੋਂ?
ਮੈਂ ਬੱਕਰੀਆਂ 'ਤੇ ਦਿੰਦਾ ਜੀ।
ਅੱਛਾ,
ਮੈਂ ਤਾਂ ਮੇਰਾ ਟਰਾਂਸਪੋਰਟ ਦਾ ਕੰਮ ਹੈ ਜਿਹੜਾ, ਮੈਂ ਉੱਠਦਾ ਤਾਂ ਚਾਰ ਵਜੇ ਆ ਜੀ।
ਕਿੰਨੇ ਕੁ ਵਜੇ ਉੱਠ ਕੱਢਦੇ ਹੋ ਫਿਰ ਇੱਧਰੋਂ? ਕਿੰਨੇ ਵਜੇ ਬੱਕਰੀਆਂ ਚ ਆ ਜਾਂਦੇ ਹੋ?
ਮੈਂ ਲਾ ਲਓ ਵੀ ਪੰਜ ਵਜੇ ਬੱਕਰੀਆਂ ਦੇ ਵਿੱਚ ਹੁੰਦਾ ਜੀ। ਬ ਅਸੀਂ ਅੱਠ ਵਜੇ ਨੂੰ ਸਾਡਾ ਕੰਮ ਨਿਬੜ ਜਾਂਦਾ ਜੀ ਬੱਕਰੀਆਂ ਦਾ।
ਕਿੰਨੇ ਵਜੇ ਨੂੰ ਨਿਬੇੜ ਦਿੰਦੇ ਹੋ? ਠੀਕ ਹੈ।
ਪ੍ਰੋਪਰ ਅੱਠ ਵਜੇ ਟਾਈਮ, ਸਾਡੀਆਂ ਦਸ, ਸਾਢੇ ਦਸ, ਗਿਆਰਾਂ ਵਜੇ ਬੱਕਰੀਆਂ ਘਰੋਂ ਵਗ ਜਾਂਦੀਆਂ ਨੇ, ਬਾਹਰ ਚਰਾਈ 'ਤੇ ਜਾਂਦੀਆਂ ਨੇ।
ਬਾਹਰ ਅੱਜ ਕੱਲ੍ਹ ਚਰਾਈ ਬਹੁਤ ਘੱਟ ਹੁੰਦੀ ਹੈਗੀ।
ਸਾਡੇ ਤਾਂ ਜੀ ਬਹੁਤ ਆ, ਮੰਨ ਲਓ ਦਰਖਤ ਬਹੁਤ ਜ਼ਿਆਦਾ ਵੀ ਘੁਮਾਉਂਦੇ ਆ ਬੱਕਰੀਆਂ।
ਹੂੰ
ਲਾ ਲਓ ਮੇਰੇ ਚਾਰ ਪੰਜ ਪਿੰਡਾਂ 'ਚ ਏਰੀਏ 'ਚ ਬਹੁਤ ਜ਼ਿਆਦਾ ਦਰਖਤ ਆ ਜੀ।
ਜੀ,
ਚਰਾਈ 'ਤੇ ਜ਼ਰੂਰ ਮਾਲ ਜਾਂਦਾ, ਜੇ ਬਾਹਰ ਜ਼ਰੂਰ, ਜੇ ਨਹੀਂ ਵੀ ਦਰਖਤ ਕੱਟਣੇ ਵੀ ਘੁਮਾਓ ਜ਼ਰੂਰ।
ਠੀਕ ਹੈ।
ਜਿਹੜੇ ਬੱਕਰੀ ਦੇ ਪੈਰ ਨੇ ਜੀ, ਉਹ ਪੈਰ ਵਿੰਗੇ ਨਹੀਂ ਹੁੰਦੇ।
ਹੂੰ,
ਜ਼ਿਆਦਾਤਰ ਫਾਰਮਾਂ 'ਚ ਖੜ੍ਹਨ ਨਾਲ ਬੱਕਰੀਆਂ ਦੇ ਪੈਰ ਵਿੰਗੇ ਹੁੰਦੇ ਨੇ ਜੀ।
ਸਹੀ ਗੱਲ ਆ। ਤੇ ਜੇ ਆਪਾਂ ਗੱਲਬਾਤ ਕਰੀਏ ਦਾਣਾ ਫੱਕਾ ਕੋਈ, ਉਹ ਕਿਆ ਵਰਤਦਾ ਹੂੰ, ਜਾਂ ਫੀਡ ਕਿਆ ਕੋਈ?
ਦਾਣਾ ਪਾਉਂਦੇ ਆ ਜੀ, ਦਾਣੇ ਤਾਂ ਫੀਡ ਮੰਨ ਲਓ ਮੈਂ ਇੱਕ ਉੱਥੇ ਆ ਜੀ ਮਲੌਦ ਫੈਕ ਉਹ ਦੀਪਕ ਫੀਡ ਆ, ਉੱਥੋਂ ਉਹਨਾਂ ਤੋਂ ਮੰਨ ਲਓ ਤਿਆਰ ਕਰਵਾ ਕੇ ਲੈ ਕੇ ਆਉਂਦਾ ਜੀ।
ਜੀ। ਹੂੰ, ਠੀਕ ਹੈ।
ਸੌ ਸੌ ਕੁਆਂਟਲ ਇਕੱਠਾ ਫੀਡ ਦਾ ਲੈ ਕੇ ਆਉਂਦਾ ਜੀ।
ਸੌ ਸੌ ਕੁਇੰਟਲ।
ਹਾਂਜੀ,
ਕਿਸ ਤਰ੍ਹਾਂ ਦਾ ਰਿਜ਼ਲਟ ਆ ਫਿਰ ਫੀਡ ਦਾ?
ਬਹੁਤ ਹੀ ਵਧੀਆ ਰਿਜ਼ਲਟ ਆ ਜੀ।
ਫੀਡ ਤੇ ਕਾਮਯਾਬ ਹੈਗਾ ਜਾਨਵਰ, ਕੋਈ ਦਿੱਕਤ?
ਹਾਂ ਜੀ, ਕਾਮਯਾਬ ਆ। ਨੀਰੇ ਤਾਂ ਹੁਣ ਜੇ ਫਾਰਮ 'ਤੇ ਵੀ ਬੰਦਾ ਕਰਦਾ ਜੀ ਘਰੇ, ਤਾਂ ਵੀ ਬੱਕਰੀ ਕਾਮਯਾਬ ਆ ਜੀ।
ਹੂੰ
ਜੇ ਸਪੋਜ਼ ਕਰੋ ਤੀਹ ਹਜ਼ਾਰ ਦੀ ਆਪਾਂ ਬੱਕਰੀ ਲੈਂਦੇ ਹਾਂ ਜੀ, ਵੀ ਪੂਰੀ ਵਧੀਆ ਅੱਜ ਤੀਹ ਹਜ਼ਾਰ ਦੀ ਬੱਕਰੀ ਆਉਂਦੀ ਹੈ ਜੀ, ਉਹ ਸੱਠ ਹਜ਼ਾਰ ਇਨਕਮ ਦਿੰਦੀ ਆ ਸਾਲ 'ਚ।
ਹੂੰ, ਠੀਕ ਹੈ।
ਬੱਕਰੀ ਨੇ ਚਾਰ ਬੱਚੇ ਦਿੱਤੇ ਜੀ, ਪੰਦਰਾਂ ਹਜ਼ਾਰ ਘੱਟੋ ਘੱਟ ਰੇਟ ਆ ਜੀ ਬੱਚੇ ਦਾ।
ਹੂੰ
ਜੇ ਮੰਨ ਲਓ ਆਪਾਂ ਸੱਤ ਅੱਠ ਮਹੀਨੇ ਦਾ ਬੱਚਾ ਵੇਚਦੇ ਹਾਂ ਕੁਆਲਿਟੀ ਦਾ, ਜੇ ਚਾਰ ਬੱਚੇ ਨੇ ਜੀ, ਪੰਦਰਾਂ ਚੌਕਾ ਸੱਠ, ਤੀਹ ਹਜ਼ਾਰ ਲਾ ਕੇ ਡਬਲ ਪੈਸੇ ਦੱਸੋ ਕਿਹੜੇ ਕੰਮ 'ਚ ਨੇ ਜੀ।
ਹੂੰ, ਇਹ ਤਾਂ ਹੂੰ ਗੱਲਬਾਤ ਐ ਵੀ ਜੇ ਬੱਕਰੀ ਨੇ ਦਿੱਤੀ ਦੋ ਜਾਂ ਇੱਕ, ਉਦੋਂ ਔਖਾ ਹੋ ਜਾਂਦਾ।
ਨਹੀਂ, ਚਾਰ ਬੱਚੇ ਤਾਂ ਤਕਰੀਬਨ ਆਮ ਬੱਕਰੀਆਂ ਦਿੰਦੇ ਨੇ ਜੀ। ਮੇਰੇ ਕੋਲ ਤਿੰਨ ਤਿੰਨ ਬੱਕਰੀਆਂ ਦੇ ਚਾਰ ਚਾਰ ਬੱਚੇ ਵੀ ਦਿੰਦੀਆਂ ਨੇ ਜੀ।
ਅੱਛਾ।
ਹਾਂ, ਮੇਰੇ ਕੋਲ ਤਿੰਨ ਬੱਕਰੀਆਂ, ਮੇਰੇ ਕੋਲ ਹੁਣ ਵੀ ਖੜੀ ਆ ਜੀ, ਤਿੰਨ ਦਿੱਤੇ ਹੋਏ ਨੇ ਬੱਚੇ।
ਹੂੰ, ਤਿੰਨ ਬੱਚੇ, ਯਾਨੀ ਕਿ ਤਿੰਨ ਬੱਚੇ ਤੁਹਾਡੇ ਕੋਲ ਨਾਰਮਲ ਹੈ।
ਹਾਂਜੀ, ਦੋ ਬੱਕਰੇ ਤਾਂ, ਦੋ ਬੱਚੇ ਤਾਂ ਆਮ ਬੱਕਰੀ ਦਿੰਦੀ ਆ ਜੀ ਪੱਕੀ।
ਹੂੰ,
ਜ਼ਿਆਦਾਤਰ ਬੱਕਰੀਆਂ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਨੇ, ਬੀਟਲ ਨੇ, ਉਹ ਬੱਕਰੀਆਂ ਦੋ ਤਿੰਨ ਬੱਕਰੀਆਂ ਆਮ ਦਿੰਦੀਆਂ ਨੇ ਜੀ।
ਠੀਕ ਹੈ। ਕਦੇ ਬੱਕਰੀਆਂ ਨੇ ਕੋਈ ਧੋਖਾ ਤਾਂ ਨਹੀਂ ਦਿੱਤਾ?
ਨਹੀਂ, ਕਦੇ ਕੋਈ ਧੋਖਾ ਨਹੀਂ ਦਿੱਤਾ।
ਹੂੰ।
ਪ੍ਰੋਪਰ ਦਵਾਈਆਂ ਨੇ ਜੀ, ਆਪ ਮੇਰਾ ਕੋਰਸ ਕਰਿਆ ਹੋਇਆ ਜੀ ਸਰਕਾਰੀ, ਦੋ ਵਾਰੀ ਮੈਂ ਕੋਰਸ ਕੀਤਾ ਹੋਇਆ ਜੀ।
ਉਹ ਫਿਰ ਤੁਸੀਂ ਕਿਵੇਂ ਹੈਂਡਲ ਕਰ ਲੈਂਦੇ ਹੋ ਬਿਮਾਰੀ ਦਾ ਟਰੀਟਮੈਂਟ?
ਹਾਂਜੀ, ਮੈਂ ਆਪ, ਹਾਂਜੀ, ਆਪ ਟਰੀਟਮੈਂਟ ਕਰਦਾ ਜੀ ਮੈਂ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਜੇ ਆਉਂਦੀਆਂ ਨੇ?
ਪੀ ਪੀ ਆਰ ਹੋ ਗਈ ਜੀ, ਟੀ ਹੋ ਗਈ, ਐਫ ਐਮ ਡੀ ਹੋ ਗਈ, ਇਹ ਦਵਾਈਆਂ ਮੰਨ ਲਓ ਇਹ ਬਿਮਾਰੀਆਂ ਜ਼ਿਆਦਾ, ਪੀ ਪੀ ਆਰ ਦੀ ਜ਼ਿਆਦਾ ਬਿਮਾਰੀ ਆਉਂਦੀ ਹੈ ਜੀ ਬੱਕਰੇ।
ਹੂੰ,
ਹਾਂਜੀ, ਉਹ ਨੌਵੇਂ ਔਰ ਦਸਵੇਂ ਮਹੀਨੇ 'ਚ ਲੱਗਣੀ ਚਾਹੀਦੀ ਹੈ ਜੀ।
ਵੈਕਸੀਨੇਸ਼ਨ ਯਾਨੀ ਕਿ। ਠੀਕ ਹੈ ਜੀ। ਤੁਸੀਂ ਪ੍ਰੋਪਰ ਕਰਦੇ ਹੋ ਜਾਂ ਨਹੀਂ?
ਕਰਦੇ ਹਾਂ ਜੀ ਅਸੀਂ ਪ੍ਰੋਪਰ।
ਠੀਕ ਹੈ। ਤੇ ਜਿਹੜੀ ਆਪਣਾ ਹੋਰ ਚੀਜ਼, ਕਿਹੜੀ ਕਿਹੜੀਆਂ ਤੁਸੀਂ ਇਹਨਾਂ ਨੂੰ ਦਵਾਈਆਂ ਵਰਤਦੇ ਹੋ ਜਿਹੜੀਆਂ ਰੂਟੀਨ 'ਚ ਦੇਣੀਆਂ ਚਾਹੀਦੀਆਂ ਨੇ, ਜਿਵੇਂ ਕੀੜੇ ਵਾਲੀਆਂ ਹੋ ਗਈਆਂ?
ਜਿਵੇਂ ਕੀੜਿਆਂ ਵਾਲੀ ਐਲਬੋ ਮਾਰ ਹੋ ਗਈ, ਨੀਲਜਨ ਹੋ ਗਈ, ਨੀਲ ਵਰਮ ਹੋ ਗਈ ਜੀ, ਹਾਈ ਟੈਕ ਹੋ ਗਈ।
ਹੂੰ ਹੂੰ, ਠੀਕ ਹੈ।
ਇਹ ਐਂ ਹੋਣਾ ਚਾਹੀਦਾ ਜੀ ਵੀ ਦੋ ਮਹੀਨੇ ਬਾਅਦ ਬੱਕਰੀ ਨੂੰ ਦਵਾਈ ਦਿਓ, ਦੋ ਢਾਈ ਮਹੀਨੇ ਬਾਅਦ।
ਹੂੰ,
ਵਿੱਚ ਬੰਦਿਆਂ ਨੂੰ ਤਾਂ ਪੰਜਾਹ ਪੰਜਾਹ ਸਾਲ ਦੇ ਬੱਕਰੀਆਂ ਚਾਰਦੇ ਨੇ ਜੀ, ਬੁੱਲੇ ਬਾਰੇ ਨਹੀਂ ਨੌਲੇਜ।
ਠੀਕ ਹੈ।
ਜੇ ਵਿੱਚ ਬੱਕਰੀਆਂ ਨੂੰ ਬੁੱਲਾ ਪੈਂਦਾ, ਇਹ ਜੇ ਆਪਾਂ ਦਵਾਈ ਨਹੀਂ ਦਿੰਦੇ ਸਾਲ ਸਾਲ ਪਾਲੀ, ਜਿਹੜੇ ਆਜੜੀ ਬੰਦੇ ਨੇ ਜੀ, ਉਹ ਐਂ ਲਾ ਲਓ ਵੀ ਦਵਾਈ ਨਹੀਂ ਦਿੰਦੇ ਸਾਲ ਸਾਲ ਬੱਕਰੀ ਨੂੰ।
ਹੂੰ ਹੂੰ ਠੀਕ ਠੀਕ ਹੈ ਜੀ।
ਇੱਕ ਤੂਤ ਦੇ ਪੱਤੇ ਤੇ ਉੱਪਰ ਮੰਨ ਲਓ ਸੁੰਡ ਹੁੰਦਾ ਜੀ, ਭੱਬੂ ਕੁੱਤਾ ਮੰਨ ਲਓ, ਉਹ ਬੁੱਲਾ ਮੰਨ ਲਓ ਬੱਕਰੀ ਦੇ ਦਿਮਾਗ 'ਚ ਵਗਦਾ, ਉਦੋਂ ਬੁੱਲਾ ਪੈਂਦਾ ਜਦੋਂ ਸੰਗਾਈ ਹੋ ਗਈ ਜੀ ਤੂਤਾਂ ਦੀ।
ਹੂੰ ਹੂੰ ਹੂੰ
ਜ਼ਿਆਦਾਤਰ ਇਹ ਲੋਕਾਂ ਨੂੰ ਇਹ ਵੀ ਨਹੀਂ ਜੀ ਪੰਜਾਹ ਪੰਜਾਹ ਸਾਲ ਦੇ ਆਜੜੀ ਬੱਕਰੀਆਂ ਚਾਰਦੇ ਨੇ, ਇਹਦੇ ਬਾਰੇ ਵੀ ਨੌਲੇਜ ਨਹੀਂ ਜੀ।
ਯਾਨੀ ਕਿ ਬੁੱਲਾ
ਹਾਂਜੀ,
ਉਹ ਤੋਂ ਪਹਿਲਾਂ ਇਲਾਜ ਕਰਨਾ ਪੈਂਦਾ ਜਾਂ ਬਾਅਦ ਚ?
ਉਹ ਤੋਂ ਪਹਿਲਾਂ ਜਿਹੜਾ ਜੀ ਮੰਨ ਲਓ ਬੁੱਲੇ ਦਾ ਕਾਰਨ ਆ, ਉਹ ਤੂੰਤ ਤੇ ਮੰਨ ਲਓ ਇੱਕ ਸੁੰਡ ਹੁੰਦਾ ਤੂੰਤ ਦੇ ਪੇੜ ਤੇ, ਉਹਦੇ ਪੱਤੇ ਥੱਲੇ ਉਹ ਜਦੋਂ ਵਗ ਗਿਆ ਜੀ ਬੱਕਰੀ ਦੇ ਸੰਗਾਈ 'ਚ, ਤੂੰ ਤਾਂ ਹਰੇਕ ਮੰਨ ਲਓ ਜਿਹੜੀ ਤਾਂ ਬਾਹਰ ਚਰਾਈ ਤੇ ਜਾਂਦੀਆਂ ਨੇ ਜੀ ਬੱਕਰੀਆਂ, ਉਹ ਹਰੇਕ ਬੰਦੇ ਹੀ ਪਾਉਂਦਾ ਸੰਗਾਈ ਵਾਲੀਆਂ ਬੱਕਰੀਆਂ ਨੂੰ ਜੀ।
ਹੂੰ ਹੂੰ ਠੀਕ ਹੈ ਜੀ। ਹੂੰ
ਉਹਦੇ ਤੇ ਫਿਰ ਸੁੰਡ ਹੁੰਦਾ, ਉਹ ਟਾਈਮਾਂ 'ਚ ਸੰਗਾਈ 'ਚ ਜਾ ਕੇ ਬੁੱਲਾ ਪਊਗਾ। ਦਵਾਈ ਦਾ ਉਹ ਕੋਈ ਬੁੱਲੇ ਵਾਲਾ ਚੱਕਰ ਹੀ ਨਹੀਂ ਜੀ ਹੈਗਾ।
ਜੀ।
ਪ੍ਰੋਪਰ ਦੋ ਢਾਈ ਮਹੀਨੇ ਬਾਅਦ ਦਵਾਈ ਦੇਈ ਜਾਓ, ਬੱਕਰੀ ਨੂੰ ਬੁੱਲਾ ਨਹੀਂ ਜੀ ਪਊਗਾ।
ਠੀਕ ਹੈ ਜੀ।
ਵਿੱਚ ਬੰਦੇ ਕਹੀ ਜਾਂਦੇ ਨੇ ਬੱਕਰੀ ਦੇ ਕੰਨ ਵੱਢ ਦਿਓ, ਇਹਨੂੰ ਸ਼ਰਾਬ ਪਿਆ ਦਿਓ ਜੀ, ਤੂੜੀ 'ਚ ਦੱਬ ਦਿਓ, ਜਿਹੜੇ ਅੱਗੇ ਉਹ ਤੇ ਜੀ।
ਹੂੰ <laughs> ਠੀਕ ਹੈ।
ਹੁਣ ਮੰਨ ਲਓ ਦਵਾਈਆਂ ਚੱਲ ਪਈਆਂ ਜੀ, ਅੱਗੇ ਲੋਕਾਂ ਨੂੰ ਨਹੀਂ ਪਤਾ ਤੀ, ਹੁਣ ਤਾਂ ਐਂ ਲਾ ਲਓ ਵੀ ਆਪਣੇ ਸੈਮੀਨਾਰ ਲੱਗਦੇ ਨੇ ਜੀ ਇਹਨਾਂ ਦੇ।
ਹੂੰ
ਸਾਡੇ ਉਰੇ ਰੌਣੀ ਫਾਰਮ ਤੇ ਸਰਕਾਰੀ ਟ੍ਰੇਨਿੰਗ ਦਿੰਦੇ ਨੇ ਜੀ।
ਹੂੰ ਜੀ।
ਜੇ ਕਿਸੇ ਵੀਰ ਨੇ ਟ੍ਰੇਨਿੰਗ ਵੀ ਲੈਣੀ ਹੋਵੇ, ਫ੍ਰੀ ਸਰਟੀਫਿਕੇਟ ਮਿਲਦਾ ਜੀ ਉੱਥੋਂ।
ਹੂੰ
ਪਟਿਆਲੇ ਦੇ ਨਾਲ ਸਾਡੇ ਰੌਣੀ ਫਾਰਮ ਆ ਜੀ, ਸਰਕਾਰੀ ਸੰਸਥਾ, ਦੋ ਦਿਨ ਦੀ ਟ੍ਰੇਨਿੰਗ ਆ ਜੀ।
ਜੀ। ਹੂੰ
ਕਿਸੇ ਵੀਰ ਨੇ ਲੈਣੀ ਹੋਵੇ ਉੱਥੋਂ ਟ੍ਰੇਨਿੰਗ ਵੀ ਲੈ ਸਕਦਾ ਜੀ।
ਯਾਨੀ ਕਿ ਤੁਸੀਂ ਇੱਥੋਂ ਆਪਣੇ ਫਾਰਮ ਤੋਂ ਤੁਹਾਡੇ ਬੱਕਰੇ ਬੱਕਰੀਆਂ ਵੇਚ ਵੀ ਰਹੇ ਹੋ ਤੁਸੀਂ?
ਹਾਂਜੀ, ਅਸੀਂ ਆਪਦੇ ਹੀ ਵੇਚਦੇ ਹਾਂ ਜੀ।
ਕਦੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ ਵੇਚਣ ਲੱਗੇ?
ਕੋਈ ਦਿੱਕਤ ਕੋਈ ਦਿੱਕਤ ਨਹੀਂ ਜੀ। ਕਿ
ਕਿੰਨੀ ਕੁ ਹੈਲਪ ਕਰਦੇ ਫਿਰ ਨਵੇਂ ਬੰਦੇ ਦੀ?
ਨਵਾਂ ਬੰਦਾ ਜਿਹੜਾ ਸਾਡੇ ਨਾਲ ਜੁੜਦਾ ਜੀ, ਅਸੀਂ ਏ ਤੋਂ ਲੈ ਕੇ ਜ਼ੈਡ ਤੱਕ ਪੂਰੀ ਉਹਨਾਂ ਦੇ ਫਾਰਮ ਦਾ ਵਿਜ਼ਿਟ ਵੀ ਕਰਦੇ ਹਾਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ ਆਉਣ ਦਿੰਦੇ।
ਠੀਕ ਹੈ।
ਵੀ
ਤੁਸੀਂ ਸੁਝਾਅ ਕੀ ਦਿੰਦੇ ਹੋ? ਚਲੋ ਆਪਾਂ ਅਖੀਰ ਦੇ ਵਿੱਚ ਗੱਲਬਾਤ ਕਰੀਏ ਵੀ ਖੇਤੀ ਦੇ ਨਾਲ।
ਅਸੀਂ ਤਾਂ ਇਹ ਕਹਿੰਦੇ ਆ ਜੀ, ਮੰਨ ਲਓ ਜਿਹੜਾ ਬੰਦਾ ਫਾਰਮ ਕਰਦਾ ਜੀ, ਉਹ ਸੌ ਪਰਸੈਂਟ ਕਾਮਯਾਬ ਆ ਇਹ ਧੰਦੇ 'ਚੋਂ।
ਹੂੰ ਹੂੰ
ਹੁਣ ਸਾਨੂੰ ਦਸ ਲੱਖ ਰੁਪਈਆ ਸਾਡੇ ਦਸ ਕਿੱਲੇ ਜ਼ਮੀਨ ਦੇ ਨੇ ਜੀ,
ਨਹੀਂ, ਆਪਾਂ ਗੱਲਬਾਤ ਕਰੀਏ ਵੀ ਫਾਰਮ ਦੀ ਸੰਭਾਈ ਹੈ ਜਿਹੜੀ ਤੁਸੀਂ ਆਪ ਕਰਦੇ ਹੋ ਨਾਲ?
ਖੁਦ ਆਪ ਕਰਦਾ ਜੀ ਮੈਂ।
ਠੀਕ ਹੈ, ਯਾਨੀ ਕਿ ਤੁਸੀਂ ਬੰਦਿਆਂ ਤੇ ਹੀ ਨਹੀਂ ਛੱਡਦੇ।
ਨਹੀਂ, ਜੇ ਆਪਾਂ ਕਿਸੇ ਤੇ ਡਿਪੈਂਡ ਰਹਾਂਗੇ ਜੀ, ਫਾਰਮ ਫੇਲ ਆ।
ਠੀਕ ਹੈ।
ਵੀ ਸਪੋਜ਼ ਕਰੋ ਬੰਦੇ ਨੇ ਮੇਰੇ ਕੋਲ ਦੋ, ਜੇ ਮੈਂ ਬੰਦਿਆਂ ਤੇ ਡਿਪੈਂਡ ਰਹੂੰਗਾ ਨਹੀਂ ਫਾਰਮ ਕਾਮਯਾਬ ਹੁੰਦਾ।
ਹੂੰ ਹੂੰ
ਜ਼ਿਆਦਾਤਰ ਫਾਰਮ ਕਿਉਂ ਫੇਲ ਨੇ ਜੀ? ਬੰਦਾ ਫਾਰਮ ਕਰ ਲਾਂਦਾ ਜੀ, ਆਪ ਟਾਈਮ ਨਹੀਂ ਦਿੰਦਾ।
ਹੂੰ
ਹੁਣ ਬੱਕਰੀ ਢਿੱਲੀ ਆ ਜੀ, ਆਪ ਆਪਾਂ ਫਿਰੀਏ ਗੱਡੀਆਂ ਮੋਟਰਸਾਈਕਲਾਂ ਤੇ ਚੜ੍ਹੇ, ਇਹ ਇੱਕ ਪ੍ਰੋਪਰ ਟਾਈਮ ਮੰਗਦੀ ਹੈ ਜੀ।
ਹੂੰ ਠੀਕ ਹੈ।
ਇਹ ਤਾਂ ਐਂ ਲਾ ਲਓ ਵੀ ਇੱਕ ਦਿਨ ਇਹਦੇ ਉੱਪਰ ਦੀ ਲੰਘ ਗਿਆ, ਬੱਕਰੀ ਗਈ ਜੀ। ਬੱਕਰੀ ਯਾਰ ਕੱਕੜੀ, ਇਹ ਤਾਂ ਸਿਸਟਮ ਇਹ ਆ ਜੀ ਇਹਦਾ, ਜੇ ਆਪਾਂ ਟਾਈਮ ਦੇਵਾਂਗੇ ਤੇ ਬਹੁਤ ਕੁਛ ਆ, ਜੇ ਨਹੀਂ ਟਾਈਮ ਦੇਵਾਂਗੇ ਫਿਰ ਕੁਛ ਵੀ ਨਹੀਂ।
ਹੂੰ ਫਿਰ ਡੱਕਾ ਨਹੀਂ।
ਹਾਂਜੀ।
ਠੀਕ, ਚਲੋ ਬਹੁਤ ਗੱਲਬਾਤ ਕਰਕੇ ਵਧੀਆ ਲੱਗਿਆ ਤੁਹਾਡੇ ਨਾਲ।
ਉਮੀਦ ਹੈ ਆਪਾਂ ਫੇਰ ਕਦੇ ਮਿਲਾਂਗੇ।
ਠੀਕ ਹੈ ਜੀ।
ਜੇ ਕੋਈ ਖਾਸ ਗੱਲਬਾਤ ਰਹਿ ਗਈ ਹੋਵੇ ਤਾਂ ਉਹ ਸਾਡੇ ਵੀਰਾਂ ਨੂੰ ਦੱਸ ਸਕਦੇ ਹੋ। ਉਮੀਦ ਹੈ ਮੈਂ ਸਾਰਿਆਂ ਨੂੰ ਪੁੱਛ ਲਈ ਆ ਤੇ ਫੇਰ ਆਪਾਂ ਨਵੇਂ ਤਰੀਕੇ ਤੇ ਫੇਰ ਬੈਠ ਜਾਵਾਂਗੇ।
ਨਵੇਂ ਤਰੀਕੇ, ਹਾਂਜੀ।
ਤੇ ਬਹੁਤ ਧੰਨਵਾਦ ਕਰਦੇ ਹਾਂ ਦੋਸਤੋ ਸਰਪੰਚ ਸਾਹਿਬ ਦਾ, ਇਹਨਾਂ ਦੇ ਬੇਟੇ ਦਾ, khattra goat farm ਤੇ ਸਹੌਲੀ ਪਿੰਡ ਬੱਕਰੀਆਂ ਦੀ ਮੰਡੀ ਇਹਨਾਂ ਨੇ ਦੱਸਤਾ ਵੀ ਹਰ ਐਤਵਾਰ ਨੂੰ ਲੱਗਦੀ ਹੈ।
ਧੰਨ
ਨਾਭਾ ਭਾਦਸੋਂ ਰੋਡ ਦੇ ਉੱਪਰ ਤੁਸੀਂ ਪਹੁੰਚਿਆ ਵੀ ਕਰੋ ਇਹਨਾਂ ਨਾਲ ਰਾਬਤਾ।
ਇੱਕ ਵਾਰੀ ਜ਼ਰੂਰ ਪਹੁੰਚਣ ਜੀ।
ਹਾਂ
ਬੇਨਤੀ ਆ ਜੀ ਵਪਾਰੀ ਵੀਰਾਂ ਨੂੰ, ਪਾਲੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਾਰੀ ਸਾਡੀ ਜ਼ਰੂਰ ਮੰਡੀ ਦਾ ਵਿਜ਼ਿਟ ਕਰਨ। ਪੂਰੀ ਕੁਆਲਿਟੀ ਦਾ ਮਾਲ ਆ ਜੀ ਸਾਡੇ ਏਰੀਏ 'ਚ, ਬੀਟਲ ਪਿਓਰ। ਤੁਹਾਨੂੰ ਬਾਹਰ ਜਾ ਕੇ ਦਿਖਾਵਾਂਗੇ ਸਾਡੇ ਕੋਲ ਕੀ ਬਰੀਡ ਆ, ਕਿਉਂ ਜੇ ਅਸੀਂ ਦਿਖਾਵਾਂਗੇ ਤਾਂ ਕਿਸੇ ਨੂੰ ਪਤਾ ਲੱਗੂਗਾ ਜੀ।
ਹੂੰ ਸਹੀ ਗੱਲ ਆ ਤੇ
ਚੰਗੀ ਬਰੀਡ 'ਤੇ ਕੰਮ ਕਰਦੇ ਆ ਜੀ।
ਜੀ। ਤੇ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਜੀ।
ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਉਮੀਦ ਹੈ ਵਧੀਆ ਲੱਗੇਗੀ ਵੀਡੀਓ। ਆਪਾਂ ਫੇਰ ਤੋਂ ਕਦੇ ਲੈ ਕੇ ਆਵਾਂਗੇ ਇਸ ਫਾਰਮ ਦੀ ਵੀਡੀਓ। ਧੰਨਵਾਦ।